ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਾਰੇ ਭਰਾ ਠੀਕ ਠਾਕ? ਬਾਈ ਜੀ, ਆਪਾਂ ਪਾਣੀ ਛੱਡੀ ਬੈਠੇ ਆ ਤੇ ਰੇਹ ਪਾਉਣੀ ਆ। ਦੋ ਕੁ ਕਿਆਰਾ ਲੱਗ ਗਏ, ਇੱਕ ਲੱਗਣ ਵਾਲਾ, 10 ਕੁ ਮਿੰਟਾਂ ਲੱਗ ਜੂਗਾ। ਤੇ ਮੇਰਾ ਵੀਰ, ਸਾਰੇ ਭਰਾ ਠੀਕ ਠਾਕ ਹੋਣਗੇ ਤੇ ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਜੇ ਤਾਂ ਅੱਜ ਕਬੂਤਰ ਸਾਫ਼ ਹੋਏ ਫਿਰ ਤਾਂ ਛੱਡਾਂਗੇ ਤੇ ਨਹੀਂ ਫਿਰ ਕੱਲ੍ਹ ਨੂੰ ਛੱਡਾਂਗੇ, ਕਿਉਂਕਿ ਅੱਜ ਰੇਹ ਰੂਹ ਵੀ ਪਾਉਣੀ ਆ ਨਾਲ ਦੀ ਨਾਲ। ਤੇ ਭਰਾ ਬਣ ਕੇ ਇੱਕ ਰਿਕੁਐਸਟ ਆ ਵੀਰ ਬਣੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਭਰਾ ਬਣੇ। ਤੇ ਅੱਜ ਆਪਣੀ ਜੰਗ ਫੋਰਸ ਚੱਲੀ ਹੈ ਪਹਿਲੇ ਦਿਨ ਸਕੂਲ, ਵੇਖਦੇ ਉਹਨਾਂ ਦੇ ਕੀ ਰੰਗ ਢੰਗ ਆ। ਮੈਂ ਖੜਾ ਘਰੇ ਹੀ ਸੀ, ਇੱਕ ਉੱਠ ਖੜਾ ਨਹਾਈ ਜਾਂਦਾ, ਦੂਜੇ ਦੀ ਤਿਆਰੀ ਆ। ਉਹਨੂੰ ਉਠਾਉਣੇ ਆ ਤੇ ਰੇਹ ਆਪਣੀ ਉਹ ਅੰਦਰ ਪਈ ਆ। ਤੇ ਮੈਂ ਉਹਨੇ ਕਬੂਤਰਾਂ ਨੂੰ ਪਾਣੀ ਪਾਉਂਦੇ ਆ। ਲਓ ਬਾਈ ਜੀ, ਆਪਾਂ ਲੱਗੇ ਪਏ ਰੇਹ ਪਾਉਣ। ਵੈਸੇ ਤਾਂ ਮੈਂ 2 ਕਿੱਲੇ ਥਾਂ ਨੂੰ ਸਵਾਰਤਾ, ਜਿਵੇਂ ਜਿਵੇਂ ਪਾਣੀ ਲੱਗੀ ਜਾਂਦਾ। ਤੇ ਹੁਣ ਜਵਾਕਾਂ ਨੂੰ ਮੈਂ ਮੇਰੀ ਵੀਡੀਓ, ਸਕੂਲ ਨੂੰ ਤਿਆਰ ਹੋਏ ਖੜੇ, ਇਹਨਾਂ ਦੇ ਬੈਗ ਬੂਗ ਉਹ ਪਏ, ਵਿਖਾ ਦੇ ਬਾਈ ਬੈਗ ਬੂਗ ਆ ਕੇ।
ਕੱਢ ਦਿਆਂ।
ਆਪਣੀ ਜੰਗ ਫੋਰਸ ਆ ਖੜੀ ਤੇ ਆ ਪਏ ਇਹਨਾਂ ਦੇ ਬੈਗ। ਤੇ ਆਪਾਂ ਘੱਟੋ ਘੱਟ ਵੀ 2 ਕਿੱਲਿਆਂ 'ਚ ਇੱਧਰ ਰੇਹ ਪਾ ਤੀ ਤੇ ਕਿੱਲੇ 'ਚ ਉੱਧਰ ਪਾ ਤੀ, 3 ਕਿੱਲਿਆਂ 'ਚ ਰੇਹ ਪਾ ਤੀ ਆ। ਤੇ ਭਾਈ ਵਾਹ, ਇਹ ਤੋਂ ਬਾਅਦ ਪਾਣੀ ਪੂਣੀ ਔਖਾ ਹੀ ਆ ਕੰਮ। ਜਦੋਂ ਨੂੰ ਇੱਧਰ ਇਕੱਠੇ ਕਿਆਰੇ ਲੱਗਦੇ ਆ, ਇਕੱਠੇ ਕਿਆਰੇ ਲੱਗ ਜਾਂਦੇ ਆ ਤੇ ਫਿਰ ਭੱਜ ਕੇ ਜਾਈਦਾ। ਹੁਣ ਉੱਧਰ ਕਿਆਰਾ ਵੇਖ ਕੇ ਆਉਣਾ, ਇਹ ਵੀ ਲੱਗਣ ਵਾਲਾ, ਉੱਧਰ ਵੀ ਲੱਭਲੀ ਲੱਗ ਹੀ ਗਿਆ ਹੋਊਗਾ ਤੇ ਨਹੀਂ ਲੱਗਣ ਵਾਲਾ। ਆ ਜੱਟ ਵੇਖ ਨਿੱਕਰਾਂ 'ਚ ਹੋਏ ਫਿਰਦੇ ਆ। ਲਓ ਜੀ ਬਾਈ ਜੀ, ਆਪਾਂ ਰੇਹ ਪਾ ਆਏ ਆ ਤੇ ਰੇਹ ਪਾ ਕੇ ਗੱਟੇ ਆ ਪਏ, ਇੱਕ ਆਹ ਪਿਆ, ਇੱਕ ਉਹ ਪਿਆ, ਉਹ ਪਿਆ, ਇਕੱਠੇ ਕਰਦੇ ਆ ਇਹਨਾਂ ਨੂੰ। ਪਹਿਲਾਂ ਬਾਈ ਕਬੂਤਰਾਂ ਨੂੰ ਬਦਾਮ ਦੇ ਦਈਏ, ਜੇ ਬੱਚਿਆਂ ਨੂੰ ਦੇ ਦਈਏ ਛੋਲੇ, ਪਹਿਲਾਂ ਇਹ ਕੰਮ ਕਰ ਲਈਏ, ਪਹਿਲਾਂ ਬਦਾਮ ਰੱਖ ਦਈਏ। ਓਕੇ ਜੀ। ਲਓ ਬਾਈ ਜੀ, ਬੱਚੇ ਸਾਰੇ ਆ ਛੱਡਤੇ ਜਿਹੜੇ ਬਾਈ ਕੋਲੋਂ ਆਏ ਸੀ, ਸਾਰੇ ਬੱਚੇ ਆ ਫਿਰਦੇ। ਲਓ ਬਾਈ ਜੀ, ਲਾਈਟ ਉੱਠ ਗਈ ਤੇ ਆਹ ਕਿਆਰਾ ਇੱਕ ਹੀ ਰਹਿ ਗਿਆ, ਇੱਧਰੋਂ ਬਾਕੀ ਸਾਰਾ ਲੱਗਿਆ ਹੋਇਆ। ਇਹ ਪਾ ਤੀ ਝੋਨੇ 'ਚ, ਝੋਨਾ ਦਾ ਓਕੇ ਰਿਪੋਰਟ ਬਣ ਗਿਆ ਤੇ ਹੁਣ ਰੌਲਾ ਲਾਈਟ ਲਾਈਟ।
ਲਾਈਟ ਦੀ ਵੇਟ ਕਰੀ ਜਾਂਦੇ ਆ। ਲਓ ਬਾਈ ਜੀ, ਆਪਾਂ ਭਰਾ ਰੇਹ ਪਾਤੀ ਆ, ਰੇਹ ਪਾਤੀ ਆ ਤੇ ਰੇਹ ਤੋਂ ਬਾਅਦ ਹੁਣ ਪਾਣੀ ਪੂਣੀ, ਰੇਹ ਤੋਂ ਬਹੁਤ ਟਾਈਮ ਦੀ ਪਾਈ ਆ, vlog ਨਹੀਂ ਬਣਿਆ। ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਆਏ ਆ ਬਾਈ, ਬਦਾਮ ਪਾ ਤੇ ਕਬੂਤਰਾਂ ਨੂੰ, ਬੱਚਿਆਂ ਨੂੰ ਛੋਲੇ ਆਥਣੇ ਦੇ ਦਿਆਂਗੇ। ਹੁਣ ਛੱਡਿਆ, ਲਾਈਟਰ 'ਚ ਕੋਈ ਫਾਲਟ ਪੈ ਗਿਆ ਸੀ ਤੇ ਤਾਂ ਕਰਕੇ ਉਹ ਪਰਲੇ ਤਿੰਨ ਕਿਆਰੇ ਲੱਗ ਗਏ ਸੀਗੇ ਤੇ ਰੇਹ ਪਾਈ ਆ, ਕਲੋਰੋ ਪਾਵਾਂਗੇ ਪਰਸੋਂ ਚੌਥੇ, ਪਾਣੀ ਛੱਡ ਕੇ ਭਰ ਦਿਆਂਗੇ, ਮੁੜ ਕੇ ਪਾ ਦਿਆਂਗੇ ਕਲੋਰੋ। ਆਹ ਛੱਡਿਆ ਪਿਆ ਪਾਣੀ, ਉਹ ਪਰਲੇ ਲੱਗਿਆ, ਬਸ ਇੱਧਰ ਇੱਧਰ ਰਹਿ ਗਿਆ। ਜੋਤ ਨੂੰ ਲੈ ਕੇ ਆਇਆ ਨਾਲ, ਮੈਂ ਕਿਹਾ ਰਾਹ ਪੱਠੇ ਵੱਢਣ ਚੱਲ ਗਏ। ਲੋ ਬਾਈ, ਪੱਠੇ ਵੱਢ ਲਈਏ, ਫਿਰ ਆਪਾਂ ਮਿਲਦੇ ਆਂ। ਆਪਾਂ ਪਹਿਲਾਂ ਪੱਕੀ ਜਵਾਰ ਵੱਢ ਕੇ ਲਿਆਂਦੀ ਆ ਤੇ ਇਹਦੇ ਚ ਇੱਟ ਸਿੱਟ ਗਈ, ਇਹਦੇ ਚ ਟਾਂਡੇ ਜਿਹੇ ਵੱਢੀ ਜਾਂਦੇ ਆ। ਟਾਂਡੇ ਵੱਢ ਵੱਢ ਕੇ ਥੱਬਾ ਇੱਕ ਵੱਢਣਾ, ਲਵੀ ਜਿਹੀ ਦਾ ਵਿੱਚੇ ਰਲਾ ਕੇ ਜੇ ਕੁਤਰ ਦਿਆਂਗੇ ਤੇ ਬਾਕੀ ਸੈੱਟ ਆ ਕੰਮ। ਤੇ ਕਿਸੇ ਬੰਦੇ ਦੇ ਆਪਣੇ ਕੋਲੇ ਕਬੂਤਰ ਫਿਰਦੇ ਆ, ਉਹ ਲੈਣ ਆਉਂਦਾ, ਫਿਰ ਮਿਲਦੇ ਆਂ, ਪਰ ਸ਼ਾਇਦ ਉਹ ਵੀਡੀਓ ਨਹੀਂ ਬਣਾਉਣ ਦਿੰਦਾ ਯਾਰ। ਲਓ ਜੀ ਬਾਈ, ਆਹ ਡੰਡੇ ਵਾਲੇ ਰਹਿ ਗਏ ਇੱਧਰਲੇ ਪਾਸੇ। ਤੇ ਹੁਣ ਆਪਾਂ ਚੱਲੇ ਆਂ ਬਾਈ ਜੀ, ਆਪਾਂ ਲਿਆਉਣੇ ਛਤਰੀ ਵਾਲੇ ਕੱਪੜੇ ਫੜ ਕੇ, ਸਿਉਣੇ ਦਿੱਤੇ ਹੋਏ ਸੀ। ਲੀਲੀ ਝਾਲਰ ਤੇ ਲੀਲਾ ਹੀ ਕੱਪੜਾ ਉਤਲਾ ਲਿਆ ਕੇ ਫੜ ਕੇ ਤੇ ਉਹਨਾਂ ਤੇ ਫਿਟਿੰਗ ਕਰਦੇ ਆ, ਲਿਆਉਣੇ ਆ ਫੜ ਕੇ। ਤੇ ਇਹ ਆ ਵੇਖੋ ਮੇਰਾ ਬੁਰਾ ਹਾਲ ਆ, ਮੁੜਕੋ ਮੁੜਕੀ ਵੱਢੇ ਪੱਠੇ ਕੁਤਰੇ ਪਾਏ। ਪਸ਼ੂ ਇਹ 5 ਵਜੇ ਜੋਤ ਬਾਹਰ ਕਢਾ ਕੇ ਤੇ ਆ ਕੇ ਧਾਰ ਵੀ ਕੱਢਣੀ ਆ। ਮੁੜ ਕੇ ਆਪਾਂ ਚੱਲਾਂਗੇ ਚੂਹਿਆਂ ਨੂੰ ਦਵਾਈ ਰੱਖਣ, ਚੂਹਿਆਂ ਨੇ ਬਹੁਤ ਲਹੂ ਪੀਤਾ। ਝੱਗ ਹੀ ਬਣੀ ਜਾਂਦੀ ਸਾਲੀ ਮੂੰਹ 'ਚ। ਉੱਤੋਂ ਠੰਡਾ ਜਿਹਾ ਪਿਆ ਤਾ ਉਹਨਾਂ ਨੇ। ਆਹ ਪੱਠੇ ਕੁਤਰ ਕੇ ਆ ਢੇਰ ਲਾਇਆ ਪਿਆ। ਆ ਫਿਰਦਾ ਇੱਕ ਤੋਂ ਕੀ ਕਰਦਾ ਫਿਰਦਾ, ਹਾਂ ਬੋਲ। ਤੇ ਇਹ ਲਓ ਬਾਈ ਜੀ, ਪੱਠੇ ਪਾਏ ਪਏ ਆ ਖੁਰਲੀਆਂ 'ਚ ਤੇ ਪਸ਼ੂ ਬੰਨ੍ਹਣੇ ਆ, ਪਸ਼ੂ ਇਹ ਬੰਨ੍ਹ ਦੇਣਗੇ ਤੇ ਅੱਜ ਕੋਈ ਆਪਣੇ ਗੋਹੇ ਕੂੜੇ ਵਾਲੀ ਨਹੀਂ ਆਈ।
ਕਬੂਤਰਾਂ ਕੋਲੇ ਨਹੀਂ ਗੱਲ ਕਰੀ।
ਲਓ ਜੀ ਬਾਈ, ਕੱਪੜਾ ਸਿਉਂ ਲਿਆ, ਝਾਲਰਾਂ ਚ ਲਾ ਤੀਆਂ ਤੇ ਵੱਡੀ ਬੱਚਿਆਂ ਵਾਲੀ ਛਤਰੀ ਤੇ ਪਹਿਲਾ ਸਿਉਣ ਲੱਗਿਆ। ਸੱਚੇ ਪਾਤਸ਼ਾਹ ਮਿਹਰ ਕਰੇ, ਦਸੇ ਪਾਤਸ਼ਾਹਾਂ ਦੀ ਕਿਰਪਾ ਨਾਲ। ਤੇ ਡੋਰਾਂ ਡੋਰਾਂ ਕੱਢੀ ਜਾਂਦੇ ਆ, ਸੱਚੇ ਪਾਤਸ਼ਾਹ ਮਿਹਰ ਕਰੇ। ਤੇ ਲੈ ਬਾਈ, ਮੈਂ ਚੱਲਿਆ ਪਾਣੀ ਬੰਨ੍ਹਣ, ਤੇ ਤੁਸੀਂ ਸਿਉਂ ਆਪਦੇ ਹਿਸਾਬ ਨਾਲ ਜਿਵੇਂ ਲੋਟ ਲੱਗਦਾ ਤੁਹਾਨੂੰ, ਠੀਕ ਆ? ਤੇ ਸਿਉਣੀ ਤਸੱਲੀ ਨਾਲ ਆ, ਠੀਕ ਆ ਨਾ? ਲਓ ਬਾਈ ਜੀ, ਜੋਤ ਵੜਿਆ ਬੈਠਾ ਖੁੱਡੇ 'ਚ, ਇਹ ਦੇਈ ਜਾਂਦਾ ਬੱਚਿਆਂ ਨੂੰ ਛੋਲੇ। ਤੇ ਬਾਈ ਜੀ, ਆਪਣਾ ਫੋਨ ਡਿੱਗ ਪਿਆ ਸੀਗਾ, ਆਹ ਜਿਹੜੇ ਤੇ ਵੀਡੀਓ ਬਣਾਈ ਜਾਂਦਾ, ਜੇਬ ਚੋਂ ਨਿਕਲ ਗਿਆ ਸੀ ਤੇ ਤਾਇਆ ਲੱਖਾ ਫੜਾ ਕੇ ਗਿਆ, ਉਹਨੇ ਵਾਹਵਾ ਚੱਕ ਲਿਆ ਸੀ। ਮਤਲਬ ਮੱਲਾ ਤੇਰਾ ਮੋਬਾਈਲ, ਤੇਰੀ ਕੋਈ ਚੀਜ਼ ਡਿੱਗੀ ਹੋਵੇ, ਮੈਂ ਆ ਕੇ ਬਸ ਨਵਾਉਣ ਲੱਗ ਪਿਆ। ਮੈਂ ਕਿਹਾ ਨਹੀਂ, ਮੈਨੂੰ ਨਹੀਂ ਪਤਾ। ਤੇ ਫਿਰ ਉਹ ਤੋਂ ਬਾਅਦ ਪਤਾ ਲੱਗਿਆ ਵੀ ਫੋਨ ਹੈ ਨਹੀਂ ਕੋਲੇ। ਪਸ਼ੂ ਨਵ੍ਹਾ ਨਵੂ ਕੇ ਬਈ ਧਾਰ ਕੱਢ ਲਿਆਂਦੀ ਆ, ਨਿਬੇੜਤਾ ਕੰਮ। ਤੇ ਬਈ ਲਾਈਟ ਉੱਠ ਗਈ ਆ। ਲਾਈਟ ਜਾਣ ਕਾਰਨ ਇੱਕ ਕਿਆਰਾ ਲੱਗ ਗਿਆ ਕੰਨੀ ਵਾਲਾ ਵਿਹੜੇ ਨਾਲ, ਤੇ ਲਾਈਟ ਆਈ ਵੀ ਨਹੀਂ। ਲਾਈਟ ਆਊਗੀ ਰਾਤ ਨੂੰ, ਚੱਲ ਰਾਤ ਨੂੰ ਆ ਗਈ, ਰਾਤ ਨੂੰ ਲਾ ਦਿਆਂਗੇ। ਤੇ ਆ ਇਹ ਦੋਵੇਂ ਭਰਾ ਬਹੁਤ ਲੜਦੇ, ਸਕੂਲ ਦਾ ਕੰਮ ਨਹੀਂ ਕਰਦਾ, ਉਹ ਆਂਹਦਾ ਤੂੰ ਕੰਮ ਕਰ, ਤੇ ਫਿਰ ਕੁੱਟੋ ਕੁਟਾਈ, ਕੁੱਟ ਕਟਹਿਰਾ ਹੁੰਦਾ ਇਹਨਾਂ ਦਾ। ਤੇ ਲਾਈਟ ਬਾਈ ਨਹੀਂ ਆਈ, ਉੱਧਰ ਲੱਗ ਗਿਆ, ਇੱਧਰ ਰਹਿੰਦਾ। ਤੇ ਹੁਣ ਲਾਈਟ ਆਊਗੀ 8 ਵਜੇ, 9 ਵਜੇ ਜੇ ਆਈ ਤਾਂ। ਤੇ ਇਹਦੇ ਵਾਸਤੇ ਬਈ ਬੀ ਲੈ ਕੇ ਆਉਂਦੇ ਆਪਾਂ, ਚੱਲੇ ਆ ਮੱਕੀ ਦਾ ਬੀ ਲੈਣ ਤੇ ਉੱਥੇ ਮਿਲਦੇ ਆ। ਆਪਾਂ ਆਏ ਸੀ ਖੇਤ, ਚੂਹਿਆਂ ਨੇ ਘੱਟੋ ਘੱਟ ਵੀ 2 ਮਰਲੇ ਥਾਂ ਖਾ ਗਏ। ਕਿਵੇਂ ਖਾ ਗਏ ਆ ਵੇਖੋ, ਇੱਥੋਂ ਇੱਥੋਂ ਹੋ ਉੱਥੋਂ ਤਿੱਕਰ ਆ। ਹੁਣ ਦਵਾਈ ਦੂਈ ਰੱਖੀ ਹੈ, ਜੇ ਲੋਟ ਆ ਗਏ ਤਾਂ, ਨਹੀਂ ਬਾਹਰ ਕੱਢਾਂਗੇ ਫਿਰ ਇਹਨਾਂ ਨੂੰ। ਆਹ ਖਾ ਗਏ, ਇੱਧਰੋਂ ਖਾ ਗਏ, ਸਾਰਾ ਖਾ ਗਏ। ਚੱਲ ਵੇ ਚੱਲ ਗਏ, ਇੱਧਰ ਪਾਣੀ ਲੱਗ ਗਿਆ ਵਾ। ਤੇ ਹੁਣ ਆਪਾਂ ਬਾਈ ਜੀ ਕਲੋਰੋ ਪਾਉਣੀ ਇਹਦੇ 'ਚ। ਤੇ ਬਸ ਚਾਚੇ ਕਿਆਂ ਨੂੰ ਵਾਰੀ ਲਾ ਲੈਣ, ਜਦੋਂ ਇਹਨਾਂ ਦਾ ਵਾਰੀ ਨਾ ਲੱਗ ਗਿਆ, ਮੋਟਰ ਇੱਧਰੋਂ ਵਿਹਲੀ ਹੋਈ, ਚਲਾ ਕੇ ਮੋਟਰ ਤੇ ਚਲੋ, ਚਲਾ ਕੇ ਮੋਟਰ ਤੇ ਫਿਰ ਆਪਾਂ ਇਹ ਪਾਣੀ ਨਾਲ ਭਰ ਕੇ ਤੇ ਫਿਰ ਇਹ ਚ ਕਲੋਰੋ ਪਾ ਦਿਆਂਗੇ। ਤੇ ਬਾਈ ਜੀ ਆ ਵਟਾਂ ਤੇ ਸਪਰੇਅ ਕੀਤੀ ਸੀ, ਕੁਛ ਵੀ ਨਹੀਂ ਕੀਤਾ। ਹੁਣ 3 ਲੀਟਰ ਹੋਰ ਮੰਗਾਏ ਬੈਠੇ ਆ, 3 ਲੀਟਰ ਮੰਗਾਏ ਆ ਬਾਈ। ਤੇ ਮੰਨ ਕੇ ਚੱਲ 3 ਲੀਟਰ ਅੱਜ ਸਵੇਰ ਛਿੜਕਦੇ ਆ, ਉਹ ਲਿਆ ਕੇ ਕੁੱਪਾ ਜਿਹਾ। ਤੇ ਲਓ ਬਾਈ ਜੀ, ਝਾਲਰ ਲਾਤੀ ਆਪਾਂ, ਲੀਲਾ ਕੱਪੜਾ ਤੇ ਲੀਲੀ ਝਾਲਰ, ਇਹ ਬੱਚੇ ਬੈਠੇ ਆ। ਤੇ ਲਾਈਟ ਹੈ ਨਹੀਂ। ਸਾਲਸਾ ਉਹ ਫਿਰਦਾ ਵਾਹਣ ਵਾਹੁਣ ਜਾਂਦੇ ਆ ਤੇ ਇਹਨਾਂ ਨੂੰ ਕਿਹੜੇ ਵੇਲਿਆਂ ਦਾ ਆਵਾਜ਼ਾਂ ਮਾਰੀ ਜਾਂਦਾ ਮੈਂ, ਗੱਲ ਹੀ ਨਹੀਂ ਸੁਣਦੇ। ਤੇ ਬਾਈ ਜੀ ਉਹ ਬੈਠੀ ਛਤਰੀ, ਝਾਲਰ ਲੱਗੀ, ਵਾਕਈ ਘੈਂਟ ਲੱਗਦੀ ਹੈ ਬਾਈ। ਤੇ ਠੀਕ ਆ ਬਾਈ ਜੀ, ਮੇਰਾ ਭਰਾ ਮਿੰਨਤ ਵਾਲੀ ਗੱਲ ਆ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਤੇ ਮੇਰਾ ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ। ਹੁਣ ਓਨੇ ਵਿਊ ਹੁੰਦੇ ਆ, 20, 30, 50 ਬਸ। ਤੇ ਭਰਾ ਬਣ ਕੇ ਨਾ ਜ਼ਰੂਰ।